ਹੋਇਆ 4:45 ਦਾ ਯੂਪੀ ਦੇ ਵਿੱਚ ਆਗਰੇ ਤੇ ਇਹਨੂੰ ਮੈਂ ਸਟੇਸ਼ਨ ਆ। ਥੋੜ੍ਹੀ ਜਿਹੀ ਮੇਰੇ ਨਾਲ ਭਾਈ ਝੇੜ ਹੋ ਗਈ ਸੀ ਇੱਥੇ। ਮੈਂ ਗੱਡੀ ਪਰਲੇ ਪਾਸੇ ਲਾਤੀ ਸੀ ਤੇ ਇਹਦਾ ਢੱਕਣ ਇੱਧਰ ਸੀ ਹਾਰ ਕੇ। ਆ ਭਾਈ ਇਹ ਬੱਚੇ ਆਗਰੇ ਜਾਂਦੇ ਆ, ਇਹਨਾਂ ਦੀ ਟਿਕਟ ਕਰਾਈ ਸੀਗੀ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਅੱਜ ਤੜਕੇ ਤੜਕੇ ਟਾਈਮ ਹੋਇਆ 4:45 ਦਾ ਤੇ ਆ ਬਾਈ ਨੂੰ ਭਾਈ ਛੁੱਟੀਆਂ ਸੀਗੀਆਂ ਗਰਮੀ ਦੀਆਂ, ਇਹ ਜਾਂਦਾ ਆਪਦੇ ਭਾਈ ਚਾਚੇ ਕੋਲੇ ਯੂਪੀ ਦੇ ਵਿੱਚ ਆਗਰੇ ਤੇ ਇਹਨੂੰ ਮੈਂ ਸਟੇਸ਼ਨ ਤੇ ਛੱਡ ਕੇ ਆਉਣਾ ਹੈ ਮਾਨਸਾ ਤੇ ਆਪਾਂ ਚੱਲਦੇ ਹਾਂ ਮਾਨਸਾ ਸਟੇਸ਼ਨ ਤੇ, ਤੇ ਬਣੇ ਰਹੋ।
ਆ ਰੋਜ਼ ਹੀ ਪੱਟੀ ਰੱਖਦੇ।
ਇੱਥੇ ਪੁਲ ਪੱਟਿਆ ਪਿਆ ਭਾਈ।
ਆਰਾਮਦਾਰੀ ਵਾਲੀ ਹੈ ਜਾਣ ਦੀ।
ਇਹ ਹੰਪਾਂ ਤੇ ਚਿੱਟੀਆਂ ਜਿਹੀਆਂ ਨਹੀਂ ਲਾਈਆਂ ਇਹਨਾਂ ਦੀਆਂ ਨਾ। ਆਉਂਦੇ ਨੂੰ ਇੱਥੇ ਰੌਣਕ ਲੱਗ ਗਈ ਪੂਰੀ।
ਮੂਸੇ ਵਿੱਚ ਦੀ ਵਗਦੀ।
ਸੋਚਿਆ ਸੀ ਮੈਂ ਪਰ ਐਂ ਨੇ ਕਿ ਸਿਕਿਉਰਿਟੀ ਹੁੰਦੀ ਹੈ ਨਾ।
ਨਾ।
ਹਰ ਇੱਕ ਬੰਦੇ ਨੂੰ ਵੜਨ ਵੀ ਨਹੀਂ ਦਿੰਦੇ
ਮੂਸੇ ਉਹਦੇ ਵਿੱਚ ਕੋਈ ਜ਼ਰੂਰੀ ਤਾਂ ਨਹੀਂ ਵੜਨਾ ਤੂੰ, ਇੱਧਰਲੇ ਪਾਸੇ ਜਿੱਥੇ ਉਹਦੇ ਬੁੱਤ ਲੱਗੇ ਆ ਪਾਰਕ, ਉੱਥੇ ਗਿਆ ਹੋਏਗਾ?
ਨਹੀਂ ਗਿਆ।
ਚੀਜ਼ ਤਾਂ ਉਹ ਦੇਖਣ ਵਾਲੀ ਆ। ਹਾਂ, ਤਿੰਨ ਚਾਰ ਵਾਰੀ ਗਏ ਆ। ਉੱਥੇ ਹੀ ਸੀਗਾ ਆਹ ਸਮਾਗਮ ਭੋਗ ਵਾਲਾ।
ਸ਼ਹਿਰ ਦਾ ਬਾਹਰ ਬਾਹਰ ਏਰੀਆ ਮੇਨ ਰੋਡ ਬਾਈਪਾਸ।
ਉਹਦਾ ਬੰਦੇ
ਬੱਸ ਅੱਡਾ ਸ਼ਹਿਰ ਦੇ ਗਾਂਹ ਵਿੱਚ ਰਹਿ ਗਿਆ, ਰੇਲਵੇ ਸਟੇਸ਼ਨ ਜਮਾਂ ਵਿੱਚ ਰਹਿ ਗਿਆ। ਲੱਕੜ ਕਿਵੇਂ ਬੋਲੀ ਲੱਗਦੀ ਹੈ ਜੀ ਇੱਥੇ? ਇੱਥੇ ਭਾਈ ਬੋਲੀ ਲੱਗਦੀ ਹੋਊਗੀ ਲੱਕੜ ਦੀ, ਜਿਹੜੇ ਵੀਰ ਤੜਕੇ ਤੜਕੇ ਲੱਕੜਾਂ ਲਈ ਜਾਂਦੇ ਨੇ। ਸਬਜ਼ੀ ਮੰਡੀ, ਸਬਜ਼ੀ ਮੰਡੀ ਦਾ ਖੈਰ ਅੰਦਰ ਆ ਗਈ। ਤੇ ਆਹ ਕਿਹੜੀ ਬਿਲਡਿੰਗ ਹੈ, ਇਹ ਸਬਜ਼ੀ ਮੰਡੀ ਹੈ ਭਾਈ। ਇੱਥੇ ਬੋਲੀ ਲੱਗਦੀ ਹੈਗੀ ਤੜਕੇ ਤੜਕੇ। ਉਹ ਸਾਰੀ ਬਿਲਡਿੰਗ ਸਬਜ਼ੀ ਮੰਡੀ ਹੈ। ਇੱਥੇ ਸਿੱਧੂ ਮੂਸੇਵਾਲਾ ਇਹਦੇ ਵਿੱਚ ਆਇਆ ਸੀ ਇੱਕ ਵਾਰ। ਸਬਜ਼ੀ ਮੰਡੀ ਬਹੁਤ ਵੱਡੀ ਹੈ ਭਾਈ ਇਹ। ਪੰਜਾਬ ਦਾ ਮਾਨਸਾ ਸ਼ਹਿਰ ਆਪਣੇ ਪਿੰਡਾਂ ਦੇ ਵਿੱਚ ਹੀ ਪੈਂਦਾ ਇਹ। ਇਹ ਰੋਡ ਸਿੱਧਾ ਇਧਰੋਂ ਸਰਦੂਲਗੜ੍ਹ ਨੂੰ ਨਿਕਲ ਜਾਂਦਾ ਹੈ, ਗਾਂਹ ਸਾਰੇ ਪੰਜਾਬ ਨੂੰ ਟੱਚ ਕਰਦਾ ਹੈ। ਕਿਧਰੇ ਜਾ ਸਕਦੇ ਹੋ, ਸੰਗਰੂਰ ਲਾ ਲਓ, ਇੱਥੋਂ ਬਠਿੰਡੇ ਨੂੰ ਮੁੜਦੀ ਹੈ। ਤੇ ਅੱਗੇ ਬਹੁਤ ਸੋਹਣਾ ਦ੍ਰਿਸ਼, ਪੁਲ ਆ, ਬ੍ਰਿਜ ਬਣਾਇਆ ਗੌਰਮੈਂਟ ਨੇ ਵੱਡਾ। ਪਹਿਲਾਂ ਮੋਰਿੰਡੇ ਦਾ ਪੁਲ ਮਸ਼ਹੂਰ ਹੁੰਦਾ ਸੀ ਭਾਈ, ਹੁਣ ਤਾਂ ਥਾਂ ਥਾਂ ਬਣਾਤੇ, ਹੁਣ ਤਾਂ ਲੋਕਲ ਮੰਡੀਆਂ 'ਚ ਵੀ ਬਣ ਗਏ ਪੁਲ। ਆਪਾਂ ਪੁਲ ਦੇ ਥੱਲੋਂ ਦੀ ਜਾਵਾਂਗੇ, ਤਾਂਹ ਦੀ ਨਹੀਂ ਜਾਂਦੇ। ਤੇ ਅੱਗੇ ਦੋ ਦਰਸ਼ਕ ਵੀਰ ਆਉਂਦੇ ਹੋਏ, ਦੇਖੀ ਉਹ ਭਰਾਵਾ। ਆਪਾਂ ਪੁਲ ਦੇ ਉੱਤੇ ਨਹੀਂ ਚੜ੍ਹਦੇ, ਆਪਾਂ ਥੱਲੋਂ ਦੀ ਜਾਵਾਂਗੇ। ਐਂ ਛੇਤੀ ਆ ਗਈ ਨੇ ਬਾਈ ਯਾਰ। ਹੈਂ? ਹੈਂ? 46 ਮਿੰਟਾਂ ਚ?
ਚਾਰ ਹੋਰ ਲਾ ਲਾ ਮੰਨ ਲਾ। ਆ ਡੇਰਾ ਉਹ ਜਿਹੜਾ ਬਾਬਾ ਕਿਹੜਾ ਸੀ ਉਹ?
ਹੈਂ?
ਅਮਰਤ ਮੁਨੀ ਕੇ ਕਿਹੜਾ ਜਿਹੜਾ ਗੁਜ਼ਰਿਆ?
ਹਾਂ ਯਾਰ, ਉਹ ਕਿੱਦੇ ਨਾਲੀ ਦਾ ਉਦਘਾਟਨ ਸੀ। ਬੰਦ ਕਰੀ ਬਾਈ।
ਆਹ ਭਾਈ ਪੁਲ ਹੈ, ਜੇ ਤੁਸੀਂ ਗਾਂਹ ਜਾਣਾ ਸੀ ਬਾਜ਼ਾਰ ਤਾਂ ਫਾਟਕ ਲੰਘਣਾ ਪੈਂਦਾ, ਤੇ ਨਹੀਂ ਤੁਹਾਨੂੰ ਫਿਰ ਉਧਰੋਂ ਉੱਤੋਂ ਦੀ ਆ ਕੇ ਪਾਰਕਿੰਗ 'ਚ। ਫਿਲਹਾਲ ਆਪਾਂ ਪੁਲ ਦੇ ਥੱਲੋਂ ਦੀ ਹੀ ਐਂਟਰ ਹੁੰਨੇ ਆ, ਕਿਉਂਕਿ ਸਾਹਮਣੋਂ ਚੜ੍ਹਨਾ ਉਧਰੋਂ ਪੁਲ ਦੀ ਸਵਾਰੀਆਂ ਵਾਸਤੇ ਦਿੱਕਤ ਨਹੀਂ ਆਉਂਦੀ। ਕਿਹਦੀ ਪਹਿਲਾਂ ਟਿਕਟ ਹੋਈ ਹੈ ਤਾਂ ਲਾਈਨ ਮੇ ਕ੍ਰਾਸ ਕਰਨ ਦੀ ਲੋੜ ਨਹੀਂ ਪੈਂਦੀ ਗੀ, ਬਾਹਲੀ ਭੱਜਾ ਦੌੜੀ ਦੀ ਜਾਂ ਨਹੀਂ, ਬੈਗ ਸ਼ੈਗ ਸਮਾਨ ਚੱਕਣ ਦੀ ਕੋਈ ਟੈਨਸ਼ਨ ਕਲਪਨਾ ਨਹੀਂ ਹੁੰਦੀ ਯਾਰ। ਤੁਸੀਂ ਥੱਲੋਂ ਦੀ ਐਂਟਰ ਹੋ ਕੇ ਨਾਲ ਨਾਲ ਵਾਪਸ ਮੁੜਦੇ ਉੱਧਰ। ਮਾਨਸਾ ਦਾ ਇਹ ਰੇਲਵੇ ਦੀ ਲਾਈਨ ਥੱਲੋਂ ਦੀ ਪੁਲ ਬਣਾਇਆ ਹੋਇਆ ਗੌਰਮੈਂਟ ਨੇ। ਅੰਡਰ ਬ੍ਰਿਜ, ਅੰਡਰ ਬ੍ਰਿਜ ਵੀ ਕਹਿੰਦੇ ਆ ਕਰ, ਹਾਂ ਕਈ। ਬਹੁਤ ਸੋਹਣਾ ਬਣਾਇਆ, ਲੰਮਾ ਚੌੜਾ ਬਣਾਇਆ, ਬਹੁਤ ਖਰਚਾ ਕਰਿਆ ਇਹਤੇ ਵੀ। ਆਪਣੇ ਮੰਡੀ 'ਚ ਆਈ ਹੈ ਨਾ। ਹਾਂ। ਇਹ ਪੁਲ ਦੇ ਥੱਲੋਂ ਦੀ ਲੰਘਣ ਦਾ ਬਹੁਤ ਫਾਇਦਾ ਹੀ ਹੈ, ਕਿਉਂਕਿ ਉੱਥੇ ਰਸ਼ ਹੁੰਦਾ, ਕਈ ਵਾਰੀ ਫਾਟਕ ਲੱਗ ਜਾਂਦਾ ਹੁੰਦਾ ਮੌਕੇ ਤੇ, ਤਾਂ ਉੱਥੇ ਐਵੇਂ ਭੀੜ ਭੜੱਕੇ 'ਚ ਖੜਨ ਦੀ ਲੋੜ ਵੀ ਨਹੀਂ। ਆਹ ਸਬਜ਼ੀਆਂ ਵਾਲੀਆਂ ਰੇਹੜੀਆਂ ਭਾਈ, ਇੱਥੋਂ ਦੀ ਇੱਧਰ ਨੂੰ ਬੱਸ ਸਟੈਂਡ ਹੈਗਾ, ਇੱਥੋਂ ਦੀ ਵੀ ਰਕਸ਼ੇ ਵਾਲਾ ਲੈ ਜਾਂਦਾ ਹੈ ਤੇ ਉਹ ਫਾਟਕ ਤੋਂ ਉਹ ਗਲੀ ਵੀ ਲੈ ਜਾਂਦਾ ਸਿੱਧੀ। ਆ ਬਸ ਖੁੱਲ੍ਹ ਜਾਣਗੀਆਂ ਅੱਧੇ ਘੰਟੇ ਨੂੰ ਵੀਰਾਂ ਦੀਆਂ ਰੇਹੜੀਆਂ ਸਬਜ਼ੀ ਵਾਲੀਆਂ, ਰਾਤ ਨੂੰ ਬੰਦ ਕੀਤੀਆਂ, ਪੈਕ ਕੀਤੀਆਂ ਹੋਈਆਂ ਇਹ। ਵਿੱਚ ਕਿਸਾਨ ਵੀਰ ਵੀ ਲਾਉਂਦੇ ਨੇ, ਚੰਗੀ ਗੱਲ ਹੈਗੀ। ਆਹ ਕਹਿੰਦਾ ਸੀ ਮੈਂ ਤੁਹਾਨੂੰ ਫਾਟਕ, ਇੱਥੋਂ ਦੀ ਆਉਂਦੇ ਨਹੀਂ ਆਪਾਂ ਤੇ ਜਾਂ ਸਿੱਧੇ ਜਾਂਦੇ ਉਧਰ ਬਾਜ਼ਾਰ ਕੰਨੀ, ਉੱਥੋਂ ਦੀ ਆਪਾਂ ਸਿੱਧੇ ਜਾਂਦੇ ਨਹੀਂ ਤੇ ਨਹੀਂ ਇੱਥੋਂ ਦੀ ਆ ਕੇ ਐਂ ਜਾਂਦੇ। ਆਹ ਰੇਲਵੇ ਸਟੇਸ਼ਨ ਆ ਗਿਆ ਮਾਨਸਾ ਦਾ। ਆਪਣੀ ਗੱਡੀ ਘਰੋਂ ਭਾਈ 56 ਕਿਲੋਮੀਟਰ ਚੱਲ ਗਈ ਸਹੀ, ਸਟੇਸ਼ਨ ਤੋਂ ਲੈ ਕੇ, ਘਰ ਤੋਂ ਲੈ ਕੇ। ਠੀਕ, ਠੀਕ ਹੈ ਜੀ।
ਪਹਿਲਾਂ ਦੇਖ ਇਹਨਾਂ ਨੂੰ ਇੱਥੇ।
ਬੰਦ ਕਰੀ ਬਾਈ। ਮਾਨਸਾ ਰੇਲਵੇ ਸਟੇਸ਼ਨ ਆਪਾਂ ਪਿੰਡੋਂ 50 ਕੁ ਮਿੰਟਾਂ 'ਚ ਆ ਗਏ ਇੱਥੇ, ਤੇ 56 ਕਿਲੋਮੀਟਰ ਪਿਆ ਘਰ ਤੋਂ ਸਿੱਧਾ ਸਟੇਸ਼ਨ। ਮਾਨਸਾ ਰੇਲਵੇ ਸਟੇਸ਼ਨ ਭਾਈ। ਦਰਸ਼ਕਾਂ ਵਾਸਤੇ ਇੱਧਰ ਉੱਧਰ ਟੱਪਣ ਖਾਤਰ ਪੁਲ ਬਣਾਇਆ ਗਿਆ ਹੈਗਾ। ਇੱਧਰ ਦੀ ਆ ਸਕਦੇ ਆਂ। ਇੱਥੇ ਭਾਈ ਗੱਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਬਠਿੰਡੇ ਤੋਂ।
ਇੱਧਰ ਮਾਲ ਗੱਡੀ ਵੀ ਖੜਾ ਰੱਖੀ ਹੈ ਸਾਹਮਣੇ। ਇੱਥੇ ਭਾਈ ਗੁਰੂ ਘਰ ਹੈ, ਨਿਸ਼ਾਨ ਸਾਹਿਬ ਦੀ ਦਾ ਵਾਹਿਗੁਰੂ। ਮਾਨਸਾ ਦਾ ਗੁਰੂ ਘਰ ਆ, ਰੇਲਵੇ ਸਟੇਸ਼ਨ ਦੇ ਸਾਹਮਣੇ ਗੁਰੂ ਘਰ ਆ। ਵਾਹਿਗੁਰੂ ਕਰਕੇ ਛੱਡਣ ਆਈ ਸੀ। ਟ੍ਰੇਨ ਆਊਗੀ 7 ਵਜੇ ਪਤਾਲਕੋਟ ਛਿੰਦਵਾੜਾ, ਸਿੱਧੀ ਉਹ ਯੂਪੀ ਜਾਂਦੀ ਹੈ। ਇਹ ਬਾਈ ਥੋੜਾ ਜਿਹਾ ਕਹਿੰਦਾ ਛੁੱਟੀਆਂ ਤੇ ਜਾਣਾ ਹੈਗਾ ਉੱਥੇ ਯਾਰ ਚਾਚੇ ਕੋਲੇ, ਆਗਰੇ ਗਿਆ ਭਾਈ ਉਹ। ਉਹਨਾਂ ਨੂੰ ਮੈਂ ਸਟੇਸ਼ਨ ਤੇ ਛੱਡਣ ਆਇਆ ਸੀ। ਗੱਡੀ ਛਿੰਦਵਾੜਾ ਪਤਾਲਕੋਟ। ਸੀਟਾਂ ਇਹਨਾਂ ਦੀਆਂ ਬੁੱਕ ਕਰਾਤੀਆਂ ਸੀ ਮਹੀਨਾ ਪਹਿਲਾਂ ਵੀ ਛੁੱਟੀਆਂ ਮਿਲਣਗੀਆਂ, ਚੱਲ ਜਾ ਆਉਣਗੇ। ਤੇ ਅੱਜ ਉਹਨਾਂ ਦੀ ਭਾਈ ਤਰੀਕ ਸੀ, ਇਹ ਜਾਂਦੇ ਨੇ, ਚੱਲ ਆਏ ਆਉਣਗੇ 5-7 ਦਿਨ, ਕਿਵੇਂ ਚੰਗਾ ਲੱਗਦਾ ਹੈਗਾ। ਤੇ ਮੈਂ ਇਹਨਾਂ ਨੂੰ ਇੱਥੇ ਤਾਰਨ ਗਿਆ ਤੜਕੇ ਤੜਕੇ। ਘਰੋਂ ਮੈਂ 5 ਕੁ ਵਜੇ ਤੁਰਿਆ ਸੀ ਤੇ 50 ਕੁ ਮਿੰਟਾਂ 'ਚ ਲਗਭਗ ਆ ਗਿਆ ਇੱਥੇ। ਤੇ ਗੱਡੀ ਆਊਗੀ ਇੱਧਰੋਂ ਬਠਿੰਡੇ ਤੋਂ ਤਾਂ ਇੱਧਰ ਯੂਪੀ ਬੰਨੀ ਜਾਊਗੀ ਭਾਈ। ਠੀਕ ਹੈ, ਬਣੇ ਰਹੋ। ਆ ਭਾਈ ਇਹ ਬੱਚੇ ਆਗਰੇ ਜਾਂਦੇ ਆ, ਇਹਨਾਂ ਦੀ ਟਿਕਟ ਕਰਾਈ ਸੀਗੀ, ਤੁਹਾਨੂੰ ਦੱਸਿਆ ਹੀ ਸੀ ਮੈਂ। ਤੇ ਕਈ ਕਾਫੀ ਬੱਚੇ ਨੇ ਤੇ ਆਪਣੀ ਸੰਗਤ ਹੋਰ ਵੀ ਹੈ ਖਰਾ, ਕਾਫੀ ਜਣੇ ਨੇ, 6-7 ਜਣੇ ਨੇ। ਤੇ ਉਹ ਪਰਾਂ ਗੱਲਾਂ ਬਾਤਾਂ ਕਰੀ ਜਾਂਦੇ, ਅਸੀਂ ਇੱਧਰ ਦੂਰ ਆ ਗਏ ਸੀਗੇ ਤੁਰਦੇ ਤੁਰਦੇ। ਮੈਂ ਕਿਹਾ ਚੱਲ ਆਪਾਂ ਥੋੜਾ ਜਿਹਾ ਕਰ ਲੈਂਦੇ ਹਾਂ। ਇਹ ਭਾਈ ਆਗਰੇ ਜਾਂਦੇ ਆ ਛੁੱਟੀਆਂ ਦਾ ਕਰਕੇ, ਚੱਲ ਘੁੰਮ ਆਉਣਗੇ ਬੱਚੇ ਐ। ਮੌਸਮ ਵੀ ਖਰਾ ਹਜੇ ਫਿਲਹਾਲ ਠੀਕ ਹੈ, ਤਾਂ ਗਰਮੀਆਂ ਦੀਆਂ ਛੁੱਟੀਆਂ ਦਾ ਕਰਕੇ। ਚਲੋ ਜੀ ਭਾਈ, ਠੀਕ ਹੈ ਜੀ। ਕੀ ਨਾਮ ਭਾਈ ਤੇਰਾ?
ਬਵਨਜੋਤ ਸਿੰਘ।
ਬਵਨਜੋਤ, ਕਿਹੜੇ ਪਿੰਡੋਂ?
ਢਿੰਗੜੀ।
ਢਿੰਗੜੀ। ਇਹ ਭਾਈ ਬਵਨਜੋਤ ਢਿੰਗੜੀ ਪੰਜਾਬ ਚੋਂ ਆਇਆ। ਕਿੰਨਵੀਂ 'ਚ ਪੜ੍ਹਦੇ ਹੋ ਤੁਸੀਂ? ਸੱਤਵੀਂ ਦਾ ਭਾਈ ਆ ਵੀ ਸੱਤ ਆ ਆਪਣਾ ਬੱਚਾ ਹੈਗਾ। ਠੀਕ ਹੈ ਜੀ। ਆਪਾਂ ਭਾਈ ਇਹਨਾਂ ਨੂੰ ਉੱਥੇ ਬਿਠਾਏ ਆ, ਸਮਾਨ ਛੱਡਿਆ ਉਹਨਾਂ ਦਾ, ਸਾਰੀ ਸੰਗਤ ਦਾ। ਤੇ ਹੁਣ ਆਪਾਂ ਵਾਪਸ ਜਾਂਦੇ ਹਾਂ ਘਰ ਵੱਲ। ਤੇ ਆਪਣੀ ਗੱਡੀ ਉਹ ਉੱਥੇ ਖੜੀ ਹੈ। ਇੱਧਰ ਟ੍ਰੇਨ ਖੜੀ ਸੀ, ਨਹੀਂ ਸਾਹਮਣੇ ਖੜਾ ਆਂਦਾ, ਥੋੜਾ ਦੂਰੋਂ ਤੁਰ ਕੇ ਆਉਣਾ ਪਿਆ ਹੈਗਾ। ਇੱਧਰ ਪਿੱਛੇ ਆ ਟ੍ਰੇਨ ਖੜੀ ਹੈ ਸਾਹਮਣੇ, ਮਾਲ ਗੱਡੀ, ਤੇ ਨਹੀਂ ਸਾਹਮਣੇ ਖੜਾ ਕੇ ਤੂੰ ਸਮਾਨ ਲਾ ਲੈਂਦੇ। ਚੱਲ ਕੋਈ ਨਹੀਂ, ਆਪਾਂ ਮੈਂ ਕਿਹਾ ਉੱਥੇ ਖੜਾ ਦਿੰਦੇ ਹਾਂ। ਬੁੜੀਆਂ ਥੋੜਾ ਮੁਸ਼ਕਲ ਹੋ ਜਾਂਦਾ ਹੈ। ਖਰਖਾਸੇ ਆ 2 ਕਿਲੋ, 2 ਕਿੱਲੇ, 2 ਕਿੱਲੇ ਦੂਰ ਵਾਟ ਤੁਰ ਕੇ ਆਏ ਸੀਗੇ ਸਮਾਨ ਚੱਕ ਕੇ। ਹੁਣ ਆਪਾਂ ਵਾਪਸ ਪਿੰਡ ਬੰਨੀ ਜਾਂਦੇ ਹੈਗੇ। ਹੁਣ ਸਟੇਸ਼ਨ ਤੋਂ ਆਪਾਂ ਭਾਈ ਇੱਧਰ ਆ ਗਏ ਬਾਹਰ ਬਾਹਰ, ਹੁਣ ਥੋੜੀ ਆਵਾਜਾਈ ਚੱਲ ਪਈ। ਹੁਣ ਆਪਾਂ ਪਿੰਡ ਨੂੰ ਵਾਪਸ ਜਾ ਰਹੇ ਹਾਂ। ਤੇ ਇਹ ਭਾਈ ਇੱਥੋਂ 56 ਕਿਲੋਮੀਟਰ ਸਟੇਸ਼ਨ ਪਿਆ ਸੀ ਮੇਰੇ ਪਿੰਡ ਝੋਲੜ ਰੋਹੀ ਤੋਂ ਮਾਨਸਾ। ਤੇ ਹੁਣ ਆਵਾਜਾਈ ਥੋੜੀ ਜਿਹੀ ਅੱਗੇ ਨੂੰ ਚੱਲ ਪਈ ਤੜਕੇ ਤਾਂ ਕਰਨ।
ਚਲੋ, ਆਪਾਂ ਪਵਾਵਾਂਗੇ ਭਾਈ ਆਪਣੀ ਗੱਡੀ ਦੇ ਵਿੱਚ ਤੇਲ। ਇੱਥੇ ਕੋਈ ਪੰਪ ਆਉਂਦਾ ਹੈ ਤਾਂ ਉੱਥੋਂ ਆਪਾਂ ਤੇਲ ਪਵਾਉਣੇ ਹੈਗੇ। ਚੱਲ ਪਵਾ ਲੈਂਦੇ ਆ। ਮੈਂ ਕਿਹਾ ਯਾਰ ਦੇਖਦੇ ਆ ਪੰਪ ਕਿੱਥੇ ਜਾਂਦਾ। ਹੁਣ ਤਾਂ ਕਈ ਪੰਪ ਲੰਘ ਗਏ ਖਰਾ, ਚਾਰ ਪੰਜ ਪੰਪ ਲੰਘ ਗਏ ਤੇ ਹੁਣ ਕਿਹੜਾ ਆਊਗਾ, ਉੱਥੇ ਆਪਾਂ ਤੇਲ ਪਵਾਵਾਂਗੇ। ਪੈਟਰੋਲ ਪਵਾਵਾਂਗੇ ਗੱਡੀ ਦੇ ਵਿੱਚ, ਪੈਟਰੋਲ ਮੁੱਕ ਗਿਆ ਭਾਈ। ਇੱਥੋਂ ਆਪਾਂ ਭਾਈ ਪੈਟਰੋਲ ਪਵਾਉਣੇ ਹੈਗੇ 500 ਦਾ। ਇੱਥੇ ਪੈਟਰੋਲ ਤੇ ਰੋਕੀ ਸੀ ਕਾਰ, ਤੇਲ ਪਵਾਉਣੇ ਚੱਲੇ ਆ। ਮੈਂ ਕਿਹਾ ਆ ਥੋੜ੍ਹੀ ਜਿਹੀ ਮੇਰੇ ਨਾਲ ਭਾਈ ਝੇੜ ਹੋ ਗਈ ਸੀ ਇੱਥੇ। ਮੈਂ ਗੱਡੀ ਪਰਲੇ ਪਾਸੇ ਲਾਤੀ ਸੀ ਤੇ ਇਹਦਾ ਢੱਕਣ ਇੱਧਰ ਸੀ, ਹਾਰ ਕੇ ਬੈਕ ਕਰਕੇ ਆਉਣਾ। ਇੱਧਰ ਲਿਆਂਦੇ, ਬਾਈ ਕਹਿੰਦਾ ਇੱਧਰ ਲਿਆ। ਮੈਂ ਕਿਹਾ ਚੱਲ ਕੋਈ ਨਹੀਂ, ਹਜੇ ਅਣਜਾਣ ਆ ਬੱਚੇ। ਹੁਣ ਦੇਖੋ ਰੋੜੀ, ਰੋੜੀ ਵੱਲ ਜਾ ਰਹੇ ਆਪਾਂ ਹੁਣ। ਵਾਪਸ ਘਰਾਂ ਬੰਨੀ ਆ ਗਏ ਭਾਈ। ਪਾਣੀ ਦੀ ਇੰਨੀ ਹੋ ਗਈ ਤੇ ਸਾਰੀਆਂ ਨਹਿਰਾਂ ਸੁੱਕੀਆਂ ਪਈਆਂ। ਆਹ ਰੋੜੀ ਵਾਲੀ ਨਹਿਰ ਆ ਭਾਈ, ਅੱਗੇ 'ਚ ਪਾਣੀ ਖੜ੍ਹਾ ਹੀ ਰਹਿੰਦਾ ਸੀ, ਹੁਣ ਤਾਂ ਸੁੱਕ ਗਈ ਵਿਚਾਰੀ। ਆਪਾਂ ਮੁੜਦੇ ਆਂ ਪਿੰਡਾਂ ਵੱਲ ਨੂੰ। ਇੱਧਰ ਗਾਂਹ ਭਾਈ ਪਿੰਡ ਮੱਲੜੀ ਭੀਮਾ, ਤੇ ਇੱਕ ਦਿਨ ਸ਼ਾਰਟਕੱਟ ਜਾਣਾ ਇੱਥੋਂ ਥਰਾਜ ਨੂੰ ਜਾ ਸਕਦਾ ਹੈਗਾ। ਨਹਿਰਾਂ ਪਿੱਛੇ ਵੀ ਸਾਰੀਆਂ ਸੁੱਕੀਆਂ ਹੀ ਸੀ, ਭਾਖੜਾ ਆਈ ਸੀ, ਉਹ ਵੀ ਸੁੱਕੀ ਸੀ ਭਾਈ। ਕਿਤੇ ਨਹੀਂ ਪਾਣੀ ਯਾਰ, ਇਹਦਾ ਰੱਬ ਹੀ ਬਾਂਹ ਫੜੇ। ਆਪਾਂ ਭਾਈ ਜਵਾਕਾਂ ਨੂੰ ਉੱਥੇ ਸਟੇਸ਼ਨ ਤੇ ਉਤਾਰੇ ਮਾਨਸਾ, ਤੇ ਇੱਥੋਂ 56 ਕਿਲੋਮੀਟਰ ਤੁਹਾਨੂੰ ਦੱਸੀ ਹੈ। ਤੇ ਬਸ ਇੰਨੀ ਕੁ ਗੱਲਬਾਤ ਸੀ, ਤੇ ਉਹ 5-7 ਦਿਨ ਲਾ ਆਉਣਗੇ, ਹੋਰ ਕੀ। ਤੇ ਬਲੌਗ ਇੱਥੋਂ ਤੱਕ ਦੇਖਿਆ, ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਚੰਗਾ ਲੱਗਦਾ ਹੈਗਾ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।